ਵੀ ਗਿਆਨੀ ਰਘੁਬੀਰ ਸਿੰਘ ਹੈੱਡ ਗ੍ਰੰਥੀ ਸ੍ਰੀ ਹਰਿਮੰਦਰ ਸਾਹਿਬ ਨੇ ਇੱਕ ਕੇਸ ਹਾਈ ਕੋਰਟ ਵਿੱਚ ਦਾਇਰ ਕੀ ਦਾਇਰ ਕੀਤਾ ਹੈ ਤੇ ਮੈਨੂੰ ਬੜਾ ਅਚੰਭਾ ਹੋਇਆ। ਮੈਂ ਬਹੁਤ ਵਾਰੀ ਜਾ ਕੇ ਇਹਨਾਂ ਨੂੰ ਮਿਲਿਆ, ਜਦੋਂ ਕਿ ਇਹਨਾਂ ਨੇ ਹੁਕਮਨਾਮਾ ਜਾਰੀ ਕਰਨਾ ਸੀ, ਤੇ ਇਹਨਾਂ ਨੂੰ ਬੇਨਤੀ ਕੀਤੀ ਸੀ, ਬੜੇ ਚਿਰ ਤੋਂ ਇਸ ਅਕਾਲ ਤਖਤ ਦਾ ਜਿਹੜੀ ਮਰਿਆਦਾ ਉਹ ਬੜੀ ਭੰਗ ਹੋ ਰਹੀ ਹੈ, ਤੁਹਾਨੂੰ ਬੜੀ ਦਲੇਰੀ ਨਾਲ ਇਤਿਹਾਸਕ ਫੈਸਲਾ ਕਰਨਾ ਚਾਹੀਦਾ ਤਾਂ ਕਿ ਤੁਹਾਡਾ ਨਾਂ ਜਿਹੜਾ ਆ ਆਉਣ ਵਾਲੀ ਹਿਸਟਰੀ ਵਿੱਚ ਰਹੇ ਵੀ ਇਹੋ ਜਿਹਾ ਵਧੀਆ ਫੈਸਲਾ ਪਹਿਲਾਂ ਕਦੇ ਨਹੀਂ ਹੋਇਆ। ਤੇ ਇਹੋ ਜਿਹਾ ਇਹਨਾਂ ਨੇ ਕੀਤਾ ਜਿਹੜਾ ਦੋ ਦਸੰਬਰ ਨੂੰ ਕੀਤਾ ਫੈਸਲਾ, ਜਿਹਦੇ ਪੂਰੇ ਪੰਥ ਨੇ ਬੜੀ ਸ਼ਲਾਘਾ ਕੀਤੀ। ਸਾਰੀ ਦੁਨੀਆ ਵਿੱਚ ਇਸ ਇਸ ਨੇ ਅਕਾਲ ਤਖਤ ਦਾ ਮਾਣ ਸਤਿਕਾਰ ਵਧਾਇਆ ਤੇ ਬੜੀ ਖੁਸ਼ੀ ਸੀ। ਤੇ ਇਹ ਵੀ ਬੜਾ ਦੁਖਦਾਈ ਗੱਲ ਸੀ, ਇਹਨਾਂ ਨੂੰ ਉਹਦਾ ਖਮਿਆਜਾ ਭੁਗਤਣਾ ਪਿਆ ਤੇ ਇਹਨਾਂ ਨੂੰ ਉੱਥੋਂ ਅਕਾਲ ਤਖਤ ਦੇ ਜਥੇਦਾਰ ਦੇ ਅਹੁਦੇ ਤੋਂ ਹਟਾ ਕੇ ਹੈੱਡ ਗ੍ਰੰਥੀ, ਜਿਹੜਾ ਕਿ ਇਹਨਾਂ ਕੋਲ ਪਹਿਲਾਂ ਵੀ ਚਾਰਜ ਸੀ, ਉਹ ਉੱਤੇ ਲਾ ਦਿੱਤਾ ਗਿਆ। ਹੈੱਡ ਗ੍ਰੰਥੀ, ਮੁੱਖ ਗ੍ਰੰਥੀ, ਉਹਦੀ ਬੜੀ ਅਹਿਮੀਅਤ ਹੈ। ਬਾਬਾ ਬੁੱਢਾ ਜੀ ਇਹਦੇ ਪਹਿਲੇ ਹੈੱਡ ਗ੍ਰੰਥੀ ਹੋਏ। ਭਾਈ ਮਨੀ ਸਿੰਘ, ਜਿਨ੍ਹਾਂ ਨੇ ਸੰਸਾਰ ਅਦਾਲਤ ਅੱਗੇ ਆਪਣਾ ਸੀਸ ਨਹੀਂ ਝੁਕਾਇਆ, ਬੰਦ ਬੰਦ ਕਟਵਾ ਲਿਆ। ਇੰਨੀ ਬੜੀ ਇਤਿਹਾਸਕ ਜਿਹੜੀ ਇਸ ਸਥਾਨ ਦੀ ਮਹੱਤਤਾ ਸੀ, ਉਹਨਾਂ ਨੂੰ ਹਾਈ ਕੋਰਟ 'ਚ ਕੇਸ ਕਰਕੇ ਮਲੀਆਮੇਟ ਕਰ ਦਿੱਤਾ। ਮੈਨੂੰ ਤਾਂ ਐਂ ਮਾਲੂਮ ਹੋਇਆ ਜਿਸ ਤਰ੍ਹਾਂ ਨੌਵੇਂ ਪਾਤਸ਼ਾਹ ਨੇ ਕਿਹਾ ਕੁੰਚਰ ਸਥਾਨ ਇਸ਼ਨਾਨ ਬਾਰੇ, ਇਹਨਾਂ ਨੇ ਵੀ ਬਿਲਕੁਲ ਉਹੀ ਜਿਹੜੀ ਆਪਣੀ ਪਹਿਲੀ ਵਾਹ ਵਾਹ ਸੀ ਉਹਨੂੰ ਮਿੱਟੀ 'ਚ ਮਿਲਾ ਦਿੱਤਾ। ਮੈਂ ਇਹਨਾਂ ਨੂੰ ਫਿਰ ਬੇਨਤੀ ਕਰਨੀ ਚਾਹੁੰਦਾ ਵੀ ਇਹ ਕੇਸ ਜਿਹੜਾ ਵਾਪਸ ਲੈ ਕੇ ਇਸ ਅਹੁਦੇ ਦਾ ਤੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਦਾ ਜਿਹੜਾ ਸਤਿਕਾਰ ਹੈ ਉਹਨੂੰ ਬਹਾਲ ਕੀਤਾ ਜਾਵੇ। ਇਹਨਾਂ ਸ਼ਬਦਾਂ ਨਾਲ ਮੈਂ ਖਿਮਾ ਦਾ ਜਾਚਕ ਹਾਂ।